UPSC ਦੀ ਪ੍ਰੀਖਿਆ ਬਹੁਤ ਜ਼ਿਆਦਾ ਔਖੀ ਭਾਰਤ ਦੇ ਵਿੱਚ ਮੰਨੀ ਜਾਂਦੀ ਹੈ। ਇਸ ਨੂੰ ਪਾਸ ਕਰਨ ਦੇ ਲਈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਮੀਦਵਾਰ ਹਰ ਸਾਲ ਇਹ ਪ੍ਰੀਖਿਆ ਪਾਉਂਦੇ ਨੇ, ਪਰ ਬੇਹੱਦ ਘੱਟ ਉਮੀਦਵਾਰ ਅਜਿਹੇ ਹੁੰਦੇ ਨੇ ਜਿਹੜੀ ਇਸ ਪ੍ਰੀਖਿਆ ਨੂੰ ਪਾਸ ਕਰ ਲੈਂਦੇ ਨੇ। ਲੋਕ ਸਾਲੋਂ ਸਾਲ ਲਗਾ ਲੈਂਦੇ ਨੇ, ਪਰ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੇ ਕਿ 1-2 ਸਾਲਾਂ ਦੀ ਮਿਹਨਤ ਦੇ ਨਾਲ, ਬਿਨਾਂ ਕੋਚਿੰਗ ਦੇ ਨਾਲ ਇਸ ਟੈਸਟ ਨੂੰ ਕਲੀਅਰ ਕਰ ਲੈਂਦੇ ਆ। ਅੱਜ ਅਸੀਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਾਂਗੇ ਉਸ ਮਹਿਲਾ ਅਫਸਰ ਦੀ, ਜਿਸ ਨੂੰ ਦਬੰਗ ਮਹਿਲਾ ਅਫਸਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ ਤੇ ਇੱਕ ਵੱਡੇ ਮੰਤਰੀ ਦੇ ਨਾਲ ਵੀ ਉਹ ਲੜ ਪੈਂਦੀ ਹੈ ਆਪਣੀ ਡਿਊਟੀ ਦੇ ਦੌਰਾਨ ਤੇ ਬਾਅਦ ਵਿੱਚ ਉਸ ਨੂੰ ਸਜ਼ਾ ਵੀ ਭੁਗਤਣੀ ਪੈਂਦੀ ਹੈ, ਉਸ ਦਾ ਤਬਾਦਲਾ ਵੀ ਹੋ ਜਾਂਦਾ ਹੈ। ਕਹਾਣੀ ਉਸ ਧੀ ਦੀ ਕਰਾਂਗੇ ਜਿਸ ਦੇ ਪਿਤਾ ਜਿਹੜੇ ਨੇ ਉਹ ਕਾਰਪੈਂਟਰ ਦਾ ਕੰਮ ਕਰਦੇ ਸੀ, ਪਰ ਉਸ ਦੀ ਧੀ ਨੇ 6 ਜਿਹੜੇ ਹੈ ਸਰਕਾਰੀ ਨੌਕਰੀਆਂ ਛੱਡਣ ਤੋਂ ਬਾਅਦ IPS ਦੀ ਨੌਕਰੀ ਕਰਨੀ ਸ਼ੁਰੂ ਕੀਤੀ ਹੈ ਤੇ ਅੱਜ ਵੀ ਉਹ ਆਪਣੀ ਸੇਵਾਵਾਂ ਨਿਭਾ ਰਹੀ ਹੈ। ਉਸ ਨੂੰ ਧਾਕੜ ਆਫੀਸਰ ਕਿਹਾ ਜਾਂਦਾ ਹੈ ਤੇ ਬੇਹੱਦ ਜ਼ਿਆਦਾ ਇਮਾਨਦਾਰ ਆਪਣੀ ਨੌਕਰੀ ਪ੍ਰਤੀ ਵੀ ਹੈ। ਦੱਸ ਦਈਏ ਕਿ ਮੰਤਰੀ ਅਨਿਲ ਵਿਜ ਦੇ ਨਾਲ ਵੀ ਉਹ ਲੜ ਪੈਂਦੀ ਹੈ ਤੇ ਬਾਅਦ ਵਿੱਚ ਉਸ ਦਾ ਤਬਾਦਲਾ ਵੀ ਕਰ ਦਿੱਤਾ ਜਾਂਦਾ ਹੈ। ਇਹ ਕਹਾਣੀ ਹੈ ਹਰਿਆਣਾ ਦੇ ਵਿੱਚ ਤਾਇਨਾਤ IPS ਅਧਿਕਾਰੀ ਸੰਗੀਤਾ ਕਾਲੀਆ ਦੀ, ਜਿਸ ਦੇ ਪਿਤਾ ਪੁਲਿਸ ਵਿਭਾਗ ਦੇ ਵਿੱਚ ਹੀ ਕਾਰਪੈਂਟਰ ਦਾ ਕੰਮ ਕਰਦੇ ਸੀ। ਉਹ 6 ਨੌਕਰੀਆਂ ਛੱਡ ਕੇ IPS ਅਫਸਰ ਬਣਦੀ ਹੈ ਤੇ ਆਪਣੇ ਅਹੁਦੇ ਤੇ ਬੜੀ ਹੀ ਇਮਾਨਦਾਰੀ ਦੇ ਨਾਲ ਕੰਮ ਵੀ ਕਰ ਰਹੀ ਹੈ ਤੇ BJP ਦੇ ਮੰਤਰੀ ਅਨਿਲ ਵਿਜ ਦੇ ਨਾਲ ਵੀ ਲੜ ਪੈਂਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਤਬਾਦਲਾ ਵੀ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਉਸ ਵੇਲੇ ਜਦੋਂ ਸੁਰਖੀਆਂ ਦੇ ਵਿੱਚ ਆਂਦੀ ਹੈ ਇਹ ਮਹਿਲਾ ਅਫਸਰ, ਜਦੋਂ ਉਹਨਾਂ ਦੀ ਜਿਹੜੀ ਤੂ ਤੂ ਮੈਂ ਮੈਂ ਜਿਹੜੀ ਹੈ ਉਹ ਮੰਤਰੀ ਦੇ ਨਾਲ ਹੋ ਜਾਂਦੀ ਹੈ। ਸੰਗੀਤਾ ਜਿਹੜੀ 27 ਨਵੰਬਰ 2015 ਨੂੰ ਫਤਿਹਾਬਾਦ ਦੇ ਵਿੱਚ ਸਿਹਤ ਮੰਤਰੀ ਅਨਿਲ ਵਿਜ ਦੇ ਨਾਲ ਖਹਿ ਪੈਂਦੀ ਹੈ ਤੇ ਉਸ ਮੀਟਿੰਗ ਦੇ ਵਿੱਚ ਅਨਿਲ ਵਿਜ ਦੇ ਵੱਲੋਂ ਇਸ ਮਹਿਲਾ ਅਫਸਰ ਨੂੰ ਮੀਟਿੰਗ ਤੋਂ ਬਾਹਰ ਜਾਣ ਦੇ ਲਈ ਕਿਹਾ ਜਾਂਦਾ ਹੈ, ਪਰ ਇਹ ਜਿਹੜੀ ਅਫਸਰ ਹੈ ਉਹ ਮੰਤਰੀ ਦੀ ਗੱਲ ਨਹੀਂ ਸੁਣਦੀ ਹੈ। ਦੁਖੀ ਹੋ ਕੇ ਜਿਹੜੇ ਮੰਤਰੀ ਹੈ ਉਹ ਖੁਦ ਹੀ ਮੀਟਿੰਗ ਤੋਂ ਬਾਹਰ ਚਲੇ ਜਾਂਦੇ ਹੈ, ਬਾਅਦ ਵਿੱਚ ਤਬਾਦਲਾ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਅੱਜ ਅਸੀਂ ਗੱਲ ਕਰਾਂਗੇ ਇਸੇ ਧਾਕੜ ਅਫਸਰ ਦੀ, ਜਿਸ ਦੇ ਕਾਫੀ ਜ਼ਿਆਦਾ ਸੁਰਖੀਆਂ ਤੇ ਵਿਵਾਦ ਵੀ ਰਹੇ ਨੇ, ਪਰ ਇਮਾਨਦਾਰ ਅਫਸਰ ਵੀ ਰਹੀ ਹੈ। ਦੱਸ ਦਈਏ ਕਿ ਸੰਗੀਤਾ ਕਾਲੀਆ ਦਾ ਸਾਲ 2018 ਦੇ ਵਿੱਚ ਸਿਹਤ ਮੰਤਰੀ ਅਨਿਲ ਵਿਜ ਦੇ ਨਾਲ ਝਗੜਾ ਹੋ ਗਿਆ ਸੀ, ਫਿਰ ਵੀ ਉਹ ਸੁਰਖੀਆਂ ਦੇ ਵਿੱਚ ਰਹੀ ਸੀ। ਅਨਿਲ ਵਿਜ ਫਤਿਹਾਬਾਦ ਦੇ ਵਿੱਚ ਸ਼ਿਕਾਇਤ ਨਿਵਾਰਨ ਕਮੇਟੀ ਦੀ ਮੀਟਿੰਗ ਕਰ ਰਹੇ ਸਨ। ਸ਼ਿਕਾਇਤ ਨਿਵਾਰਨ ਕਮੇਟੀ ਦੀ ਮੀਟਿੰਗ ਦੇ ਵਿੱਚ ਹੀ ਨਸ਼ੇ ਦੀ ਵਿਕਰੀ ਦੇ ਨਾਲ ਜੁੜੀ ਸ਼ਿਕਾਇਤ ਦੇ ਉੱਤੇ ਜਵਾਬ ਮੰਗਿਆ ਤਾਂ ਸੰਗੀਤਾ ਕਾਲੀਆ ਨੇ ਜਵਾਬ ਦਿੱਤਾ ਤਾਂ ਇੱਕ ਸਾਲ ਦੇ ਵਿੱਚ ਸ਼ਰਾਬ ਤਸਕਰਾਂ ਖਿਲਾਫ 2500 ਕੇਸ ਦਰਜ ਕੀਤੇ ਗਏ। ਪੁਲਿਸ ਕਿਸੇ ਨੂੰ ਗੋਲੀ ਨਹੀਂ ਚਲਾ ਸਕਦੀ ਹੈ। ਇਸ ਮੁੱਦੇ ਦੇ ਉੱਤੇ ਵਿਜ ਅਤੇ ਸੰਗੀਤਾ ਕਾਲੀਆ ਵਿਚਾਲੇ ਬਹਿਸ ਹੋ ਜਾਂਦੀ ਹੈ। ਇਸ ਤੋਂ ਬਾਅਦ ਮੀਟਿੰਗ ਅੱਧ ਵਿਚਾਲੇ ਹੀ ਰੋਕਣੀ ਪੈਂਦੀ ਹੈ, ਜਿਸ ਦੇ ਵਿੱਚ IPS Sangeeta Kalia ਨੂੰ ਜਿਹੜਾ ਹੈ ਬਾਹਰ ਜਾਣ ਦੇ ਲਈ ਕਿਹਾ ਜਾਂਦਾ ਹੈ, ਪਰ ਉਹ ਨਹੀਂ ਜਾਂਦੀ ਹੈ, ਜਿਸ ਤੋਂ ਬਾਅਦ ਮੀਟਿੰਗ ਮੰਤਰੀ ਆਦਿ ਵਿਚਕਾਰ ਛੱਡ ਕੇ ਚਲੇ ਜਾਂਦੇ ਨੇ। IPS Sangeeta Kalia ਦੇ ਪਿਤਾ ਧਰਮਪਾਲ ਫਤਿਹਾਬਾਦ ਪੁਲਿਸ ਦੇ ਵਿੱਚ ਪੇਂਟਰ ਸਨ। 2010 ਦੇ ਵਿੱਚ ਉੱਥੋਂ ਉਹ ਸੇਵਾ ਮੁਕਤ ਹੁੰਦੇ ਨੇ। ਉੱਥੇ ਹੀ ਸੰਗੀਤਾ ਦੱਸਦੀ ਹੈ ਕਿ ਉਹਨਾਂ ਨੇ ਉਡਾਨ ਸੀਰੀਅਲ ਦੇਖ ਕੇ ਜਿਹੜੀ ਹੈ ਮੋਟੀਵੇਸ਼ਨ ਮਿਲਦੀ ਹੈ IPS ਅਫਸਰ ਬਣਨ ਦੀ। ਉਸ ਤੋਂ ਬਾਅਦ ਉਹਨਾਂ ਨੇ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਸਕੂਲੀ ਪੜ੍ਹਾਈ ਤੋਂ ਬਾਅਦ 2005 ਦੇ ਵਿੱਚ ਆਪਣੀ UPSC ਦੀ ਪ੍ਰੀਖਿਆ ਦੀ ਤਿਆਰੀ ਕਰਨੀ ਉਹਨਾਂ ਨੇ ਸ਼ੁਰੂ ਕਰ ਦਿੱਤੀ, ਪਰ 2009 ਦੇ ਵਿੱਚ ਤੀਸਰੀ ਕੋਸ਼ਿਸ਼ ਦੇ ਵਿੱਚ ਹੀ ਉਹ IPS ਅਫਸਰ ਬਣਦੀ ਹੈ। ਸੰਗੀਤਾ ਕਾਲੀਆ ਦੇ ਮੁਤਾਬਿਕ ਉਸ ਨੂੰ ਪੁਲਿਸ ਦੇ ਵਿੱਚ ਭਰਤੀ ਹੋਣ ਦੇ ਲਈ ਪ੍ਰੇਰਣਾ ਬਹੁਤ ਸਾਰੇ ਟੀਵੀ ਸੀਰੀਅਲਸ, ਜਿਸ ਦੇ ਵਿੱਚ ਸਭ ਤੋਂ ਅਹਿਮ ਉਡਾਨ ਸੀਰੀਅਲ ਸੀ, ਉਸ ਤੋਂ ਮਿਲੀ ਹੈ। ਉਸਦੇ ਪਿਤਾ ਵਿਵੇਕ ਕਾਲੀਆ, ਪਤੀ ਵਿਵੇਕ ਕਾਲੀਆ ਵੀ ਹਰਿਆਣਾ ਦੇ ਵਿੱਚ ਜਿਹੜੇ ਨੇ ਅਫਸਰ ਨੇ। ਸੰਗੀਤਾ ਕਾਲੀਆ ਉਹ ਸ਼ਖਸ ਹੈ ਜਿਨ੍ਹਾਂ ਦੇ ਵੱਲੋਂ 6 ਨੌਕਰੀਆਂ ਛੱਡ ਕੇ ਜਿਹੜਾ ਹੈ ਪੁਲਿਸ ਵਿਭਾਗ ਚੁਣਿਆ ਗਿਆ ਹੈ। ਇਸ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਜਿਹੜੀ ਹੈ ਰੇਲਵੇ ਦੇ ਵਿੱਚ ਵੀ ਨੌਕਰੀ ਦਾ ਉਹਨਾਂ ਨੂੰ ਆਫਰ ਸੀ, ਹੋਰ ਵੀ ਕਈ ਵਿਭਾਗਾਂ ਦੇ ਵਿੱਚ ਸੀ, ਪਰ ਉਹਨਾਂ ਦੇ ਵੱਲੋਂ ਹੋਰ ਜਿਹੜੇ ਵਿਭਾਗਾਂ ਦੇ ਵਿੱਚ ਨੌਕਰੀ ਨਾ ਕਰਕੇ IPS ਦੀ ਤਿਆਰੀ ਕੀਤੀ ਗਈ ਤੇ ਉਹਨਾਂ ਨੂੰ ਪਤਾ ਸੀ ਕਿ ਉਹ ਇਸ ਟੈਸਟ ਨੂੰ ਕਲੀਅਰ ਕਰ ਲਵੇਗੀ, ਚਾਹੇ ਸਮਾਂ ਲੰਬਾ ਲੱਗੇਗਾ, ਪਰ ਉਸ ਤੋਂ ਬਾਅਦ ਵੀ ਉਹਨਾਂ ਨੇ ਆਪਣੀ ਕੋਸ਼ਿਸ਼ ਜਾਰੀ ਰੱਖੀ। 2010 ਦੇ ਵਿੱਚ ਹਰਿਆਣਾ ਪੁਲਿਸ ਦੇ ਵਿੱਚ ਸੰਗੀਤਾ ਕਾਲੀਆ ਨੇ IPS ਦੇ ਅਹੁਦੇ ਦੇ ਤੌਰ ਤੇ ਉੱਤੇ ਜੁਆਇਨ ਕੀਤਾ। ਬੇਹੱਦ ਇਮਾਨਦਾਰ ਉਹ ਮੰਨੀ ਜਾਂਦੀ ਹੈ ਤੇ ਉਸ ਤੋਂ ਬਾਅਦ ਸੰਗੀਤਾ ਨੇ ਸਾਲ 2005 ਦੇ ਵਿੱਚ UPSC ਦਾ ਪੇਪਰ ਦਿੱਤਾ, ਲੇਕਿਨ ਉਹ ਪਹਿਲੀ ਵਾਰ ਸਫਲ ਹੋਏ, ਰੇਲਵੇ ਦੀ ਨੌਕਰੀ ਮਿਲੀ, ਉਸ ਨੂੰ ਉਹਨਾਂ ਨੇ ਜੁਆਇਨ ਨਾ ਕੀਤਾ। 2009 ਦੇ ਵਿੱਚ ਬੈਚ ਦੇ ਤੀਸਰੇ ਪ੍ਰਯਾਸ ਦੇ ਵਿੱਚ IPS ਅਫਸਰ ਲੱਗਦੀ ਹੈ ਅਤੇ ਉਹਨਾਂ ਨੂੰ ਮਿਊਜ਼ਿਕ ਦੇ ਵਿੱਚ ਵੀ ਕਾਫੀ ਜ਼ਿਆਦਾ ਇੰਟਰਸਟ ਹੈ। ਰੋਜ਼ਾਨਾ ਉਹਨਾਂ ਦਾ ਕਹਿਣਾ ਹੈ ਕਿ ਉਹ 15 ਘੰਟੇ ਪੜ੍ਹਦੇ ਸੀ ਤੇ ਉਸ ਤੋਂ ਬਾਅਦ ਅੱਜ ਉਹ ਇਸ ਮੁਕਾਮ ਤੇ ਪਹੁੰਚੇ ਹੈ। ਫਤਿਹਾਬਾਦ ਦੇ ਵਿੱਚ ਮਹਿਲਾ ਜਿਹੜੀ ਪੁਲਿਸ ਥਾਣਾ ਹੈ, ਉਹਨਾਂ ਦੀ ਬਿਲਡਿੰਗ ਹੈ, ਉਸ ਦਾ ਸ਼੍ਰੇਅ ਵੀ ਜਿਹੜਾ ਹੈ ਸੰਗੀਤਾ ਨੂੰ ਹੀ ਜਾਂਦਾ ਹੈ। ਉਹਨਾਂ ਦੇ ਮੱਦੇਨਜ਼ਰ ਹੀ ਇਹ ਬਿਲਡਿੰਗ ਬਣੀ ਸੀ। ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਸੰਗੀਤਾ ਕਈ ਮਰਡਰ ਕੇਸਿਸ ਦੀ ਗੁੱਥੀ ਵੀ ਸੁਲਝਾ ਚੁੱਕੀ ਹੈ। IPS Sangeeta ਜਿਹੜੇ ਆ ਮੂਲ ਰੂਪ ਤੋਂ ਭਵਾਨੀ ਜ਼ਿਲ੍ਹੇ ਤੋਂ ਰਹਿਣ ਵਾਲੇ ਨੇ। ਫਤਿਹਾਬਾਦ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਹੈ ਤਬਾਦਲਾ ਰੇਵਾੜੀ ਦੇ ਵਿੱਚ ਹੋ ਜਾਂਦਾ ਹੈ। ਕੁਝ ਸਮੇਂ ਤੋਂ ਬਾਅਦ ਭਵਾਨੀ ਦੇ ਪਾਣੀਪਤ ਦੇ ਵਿੱਚ ਰਹਿੰਦੇ ਹੈ ਤੇ ਰੇਲਵੇ ਦੇ ਵਿੱਚ ਵੀ ਉਹਨਾਂ ਦੇ ਕਾਫੀ ਜ਼ਿਆਦਾ ਆਫਰਸ ਆਏ ਸੀ, ਪਰ ਉਹਨਾਂ ਨੇ IPS ਦੀ ਨੌਕਰੀ ਚੁਣੀ ਤੇ ਅੱਜ ਬਹੁਤ ਹੀ ਸ਼ਾਨ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਨੌਕਰੀ ਕਰ ਰਹੀ ਹੈ। ਤੇ ਇਹ ਕਹਾਣੀ ਉਸ ਮਹਿਲਾ ਧਾਕੜ ਅਫਸਰ ਦੀ ਹੈ ਜਿਸ ਦੇ ਪਿਤਾ ਕਾਰਪੈਂਟਰ ਸੀ, ਪਰ ਇਸ ਲੜਕੀ ਨੂੰ ਪਤਾ ਸੀ ਕਿ ਮੈਨੂੰ ਕੀ ਕੁਝ ਜ਼ਿੰਦਗੀ ਦੇ ਵਿੱਚ ਕਰਨਾ ਹੈ ਤੇ ਮੈਂ ਕਿੱਥੇ ਤੱਕ ਪਹੁੰਚਣਾ, ਤੇ ਆਪਣੀ ਉਡਾਨ ਨਹੀਂ ਰੋਕੀ। ਉਡਾਨ ਸੀਰੀਅਲ ਦੇਖ ਕੇ ਖੁਦ ਨੂੰ ਮੋਟੀਵੇਟ ਕੀਤਾ ਤੇ ਉਸ ਤੋਂ ਬਾਅਦ ਇਹ ਅਫਸਰ ਬਣਦੀ ਹੈ, ਧਾਕੜ ਅਫਸਰ।
ਇਹ ਬਣੀ ਤੇ ਉਸ ਤੋਂ ਬਾਅਦ ਅੱਜ ਇਸ ਦੇ ਚਰਚੇ ਹਰ ਥਾਵਾਂ ਤੇ ਹੁੰਦੇ ਨੇ ਤੇ ਬਹੁਤ ਸਾਰੀਆਂ ਧੀਆਂ ਦੇ ਲਈ ਪ੍ਰੇਰਣਾ ਬਣਦੀ ਹੈ। ਹਰਿਆਣਾ ਦੇ ਸੂਬੇ ਤੋਂ ਆਂਦੀ ਹੈ ਤੇ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਇਸ ਦੀ ਇੱਕ ਮੰਤਰੀ ਦੇ ਨਾਲ ਬਹਿਸ ਹੋ ਜਾਂਦੀ ਹੈ, ਉਸ ਵੇਲੇ ਵੀ ਸੁਰਖੀਆਂ ਦੇ ਵਿੱਚ ਆਉਂਦੀ ਹੈ, ਪਰ ਉਸ ਮੰਤਰੀ ਦੇ ਅੱਗੇ ਡਟ ਕੇ ਖੜੀ ਰਹਿੰਦੀ ਹੈ ਤੇ ਬਾਅਦ ਵਿੱਚ ਇਹਨਾਂ ਦਾ ਤਬਾਦਲਾ ਹੋ ਜਾਂਦਾ ਹੈ। ਤਾਂ ਇਸ ਧਾਕੜ ਅਫਸਰ ਦੀ ਕਹਾਣੀ ਤੁਹਾਨੂੰ ਕਿੰਨੀ ਕੁ ਮੋਟੀਵੇਟ ਕੀਤੀ ਹੈ, ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।